ਮੈਂ ਡਾਕਟਰ ਵਿਕਾਸ ਕਰਕਰ ਡਾਕਟਰ ਰਵੀ ਮਾਹਨ ਸਰ ਦੇ ਨਾਲ ਅੱਜ ਤੁਹਾਨੂੰ ਬਰੀਫ ਕਰ ਰਿਹਾ ਜਿਹੜੀ ਅਸੀਂ ਅੱਗੇ ਕਾਨਫਰੈਂਸ ਕਰ ਰਹੇ ਹਾਂ ਡਾਇਬਟਿਕ ਫੁੱਟ ਸੁਸਾਇਟੀ ਆਫ ਇੰਡੀਆ ਦੀ ਇੱਕ ਇੰਟਰਨੈਸ਼ਨਲ ਕਾਨਫਰੈਂਸ ਹੈ ਜਿਹਦੇ ਵਿੱਚ ਦੁਨੀਆ ਦੀਆਂ ਮਨੀਆਂ ਹੋਈਆਂ ਤਿੰਨ ਸੁਸਾਇਟੀਆਂ ਜਿਹੜੀਆਂ ਕਿ ਜਿਹੜੀਆਂ ਕਿ 슈ਗਰ ਨਾਲ ਖਰਾਬ ਪੇਸ਼ੈਂਟਸ ਦੇ ਪੈਰਾਂ ਦਾ ਹੀ ਇਲਾਜ ਕਰ ਰਹੀਆਂ ਨੇ ਬੋਲੋ ਬੋਲੋ 슈ਗਰ ਨਾਲ ਖਰਾਬ ਪੈਰਾਂ ਦਾ ਹੀ ਇਲਾਜ ਕਰ ਰਹੀਆਂ ਨੇ ਉਹ ਇਕੱਠੀਆਂ ਹੋ ਰਹੀਆਂ ਨੇ ਜਿਹਦੇ ਵਿੱਚ ਡੀ ਫੁੱਟ ਇੰਟਰਨੈਸ਼ਨਲ ਆਈ ਆ ਡੀ ਐਫ ਐਸ ਐਂਡ ਤੇ ਡੀ ਐਫ ਐਸ ਆਈ ਇਹ ਤਿੰਨ ਬਾਡੀਜ਼ ਆ ਰਹੀਆਂ ਨੇ ਅਗਲੇ 4 ਦਿਨ 30 31 1 2 ਇਹ ਸਾਡੇ ਨਾਲ ਰਹਿਣਗੇ ਦੁਨੀਆ ਦੇ ਹਰ ਕੋਨੇ ਤੋਂ ਡਾਕਟਰ ਇਸ ਕਾਨਫਰੈਂਸ ਸ਼੍ਰੀਮਿਕ ਹੋ ਰਹੇ ਨੇ ਅਤੇ ਉਹ ਆਪਣੀ ਐਕਸਪਰਟ ਜਿਹੜੇ ਵੀ ਨੇ ਆਪਣੀ ਨੌਲੇਜ ਸਾਡੇ ਨਾਲ ਸ਼ੇਅਰ ਕਰਨਗੇ ਮੈਨੂੰ ਇਹ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੀ ਕਾਨਫਰੈਂਸ ਨਾਰਥ ਚ 10 ਸਾਲ ਪਹਿਲਾਂ 2015 ਵਿੱਚ ਪੀ ਜੀ ਆਈ ਚ ਹੋਈ ਸੀ ਤੇ ਉਹਦੇ ਬਾਅਦ ਪਿਛਲੇ 10 ਸਾਲਾਂ ਚ ਕਾਨਫਰੈਂਸ ਇੰਨੀ ਨਹੀਂ ਹੋਈ ਹੁਣ ਅਸੀਂ ਚਾਹੁੰਦੇ ਹਾਂ ਕਿ ਇਹਦੇ ਚ ਇੰਨੀ ਕੁ ਐਡਵਾਂਸੇਜ਼ ਹੋ ਗਈਆਂ ਹੈ ਸ਼ੂਗਰ ਨਾਲ ਖਰਾਬ ਪੈਰਾਂ ਨੂੰ ਕਿਵੇਂ ਬਚਾਇਆ ਜਾ ਸਕੇ ਤਾਂ ਕਿ ਹਰ ਇੱਕ ਡਾਕਟਰ ਜੋ ਸਾਡੇ ਇਲਾਕੇ ਦੇ ਨੇ ਉਹਨਾਂ ਨੂੰ ਇਹ ਪਤਾ ਲੱਗੇ ਕਿ ਇਹਨਾਂ ਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਆ ਕਿਉਂਕਿ ਸ਼ੂਗਰ ਜਿਵੇਂ ਕਿ ਅੱਗੇ ਗੱਲ ਹੋਈ ਹੈ ਸ਼ੂਗਰ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਲਗਭਗ 40-45 ਸਾਲ ਦੇ ਹੁੰਦੇ ਨੇ ਤੇ ਜਿਨ੍ਹਾਂ ਜਿਹੜੇ ਮੇਨ ਬ੍ਰੈਡ ਅਰਨਰ ਹੁੰਦੇ ਘਰ ਦੀ ਰੋਟੀ ਕਮਾਉਣ ਵਾਲਾ ਉਹੀ ਬੰਦਾ ਹੁੰਦਾ ਹੈ ਤੇ ਜੇ ਉਹਦਾ ਹੀ ਪੈਰ ਖਰਾਬ ਹੋ ਜਾਵੇ ਜਾਂ ਕੱਟਣਾ ਪੈ ਜਾਵੇ ਤੇ ਉਹ ਸੁਸਾਇਟੀ ਲਈ ਫੈਮਿਲੀ ਲਈ ਇੱਕ ਬੜਾ ਲਾਸ ਹੈ ਸੋ ਇਸ ਬਾਰੇ ਬਰੀਫ ਕਰਦਾ ਜਾਣਾ ਤੁਹਾਨੂੰ ਦੱਸਾਂਗਾ ਅਭੀ ਇਸ ਕਾਨਫਰੰਸ ਵਿੱਚ ਲਗਭਗ ਦੁਨੀਆ ਦੇ ਹਰ ਕੋਨੇ ਤੋਂ ਜਿਹੜੇ ਵੀ ਸਪੈਸ਼ਲਿਸਟ ਡਾਕਟਰ ਨੇ ਉਹ ਸਾਡੇ ਨਾਲ ਸ਼੍ਰੀ ਕੋਰੀ ਨੇ ਜਿਵੇਂ ਕਿ ਡਾਕਟਰ ਲੂਇਸ ਮਾਟੇਨੂ ਇਟਲੀ ਤੋਂ ਆ ਰਹੇ ਨੇ ਡਾਕਟਰ ਬਿੰਡੀਕੋਲ ਯੂਐਸਏ ਤੋਂ ਆ ਰਹੇ ਨੇ ਡਾਕਟਰ ਕੈਥਰੀਨ ਗੁੱਡੇ ਯੂਕੇ ਤੋਂ ਆ ਰਹੇ ਨੇ ਡਾਕਟਰ ਵੀਨੂ ਇਹ ਪ੍ਰੈਜ਼ੀਡੈਂਟ ਨੇ ਆਈਓਡੀਐਫਐਸ ਦੇ ਇਹਨਾਂ ਤੋਂ ਸਪੈਸ਼ਲ ਰਿਕਵੈਸਟ ਕੀਤੀ ਇਹਨਾਂ ਦਾ ਬੜਾ ਸ਼ੈਡਿਊਲ ਹੈਵੀ ਸੀ ਬਟ ਹੀ ਐਗਰੀਡ ਕਿ ਮੈਂ ਇੱਥੇ ਆਵਾਂਗਾ ਡਾਕਟਰ ਵੀਨੂ ਆ ਰਹੇ ਨੇ ਡਾਕਟਰ ਅਬਾਸ ਆਰ ਨੇ ਤੰਜ਼ਾਨੀਆ ਤੋਂ ਇਹ ਡੀਪੂਟ ਇੰਟਰਨੈਸ਼ਨਲ ਦੇ ਪ੍ਰੈਜ਼ੀਡੈਂਟ ਨੇ ਡਾਕਟਰ ਰੌਬਰਟ ਬੈਂਕ ਡਾਕਟਰ ਹਰੀ ਕੁਸ਼ਨ ਆਰ ਇਨ ਅਥਾਰਟੀ ਨੇ ਉਥੇ ਮਲੇਸ਼ੀਆ ਤੇ ਇਹ ਆ ਰਹੇ ਨੇ ਇੱਕ ਡਾਕਟਰ ਜੇਪੀ ਹਾਉ ਨੇ ਸਾਊਥ ਕੋਰੀਆ ਤੋਂ ਆ ਰਹੇ ਨੇ ਇਹ ਬਹੁਤ ਹੀ ਰੈਨਰਡ ਪਲਾਸਟਿਕ ਸਰਜਨ ਨੇ ਐਡਵਾਂਸਡ ਬਰੀਗ ਨਾਰੀਆਂ ਦੀ ਕਿਨੇ ਸਰਜੀ ਕਰਨੀ ਹੈ ਉਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਨੋਲੇਜ ਸ਼ੇਅਰ ਕਰਨਗੇ ਸਾਹਿਬ ਪਹਿਲੇ ਦਿਨ 30 ਤਰੀਕ ਨੂੰ ਜਿਹੜੀ ਵਰਕਸ਼ਾਪ ਹੋਣੀ ਹੈ ਉਹਦੇ ਚ ਕੈਡਵਰੀਕ ਵਰਕਸ਼ਾਪ ਹੋਣੀ ਹੈ ਜਿਦੇ ਚ ਅਸੀਂ ਬੈਡ ਬੋਡੀ ਦੇ ਉੱਤੇ ਡਾਕਟਰ ਜਿਹੜੇ ਸਾਡੇ ਜੂਨੀਅਰ ਡਾਕਟਰਸ ਨੇ ਉਹਨਾਂ ਨੂੰ ਟ੍ਰੇਨਿੰਗ ਦਵਾਂਗੇ ਕਿ ਕਿਸ ਤਰ੍ਹਾਂ ਨਾਲ ਪੈਰ ਦੀ ਸੰਭਾਲ ਕਰਨੀ ਆ ਕਿਹੜੀਆਂ ਨਾੜਾਂ ਕਿੱਥੇ ਹੁੰਦੀਆਂ ਕਿਵੇਂ ਡਿਸੈਕਸ਼ਨ ਕਰਨੀ ਆ ਉਹ ਸਾਰੇ ਉਹਨਾਂ ਨੂੰ ਦੱਸਿਆ ਜਾਏਗਾ ਫਿਰ 2 ਘੰਟੇ ਉਹ ਖੁਦ ਕਰਨਗੇ ਸਾਡੀ ਸੁਪਰਵਾਈਜ਼ਨ ਚ ਸੋ ਦੇ ਵਿਲ ਲਰਨ ਬੀ ਪੈਰ ਦੀ ਕੀ ਇੰਪੋਰਟੈਂਸ ਆ ਕਿੱਥੇ ਨਾੜਾਂ ਆ ਕਿੱਥੇ ਕੀ ਆ ਕਿਵੇਂ ਅਸੀਂ ਸਫਾਈ ਕਰਨੀ ਆ ਜ਼ਖਮ ਦੀ ਤੇ ਕਿਵੇਂ ਇਹਨੂੰ ਠੀਕ ਕਰਨਾ ਹੈ ਉਸ ਉਸ ਵੇਲੇ ਸਾਡੇ ਕੋਲ ਨਰਸਿਸ ਵੀ ਹੋਣਗੀਆਂ ਪੈਰਾਮੈਡੀਕਲ ਡਰੈਸਰ ਵਗੈਰੇ ਵੀ ਹੋਣਗੇ ਇੱਕ ਪੂਰੀ ਐਸ ਮਲਟੀ ਸਪੈਸ਼ਲਟੀ ਜਿਵੇਂ ਸਰ ਨੇ ਅੱਗੇ ਦੱਸਿਆ ਪ੍ਰੋਗਰਾਮ ਹੈ ਜਿੱਦੇ ਚ ਪੈਰਾਮੈਡੀਕਲ ਜੂਨੀਅਰ ਡਾਕਟਰ ਤੋਂ ਲੈ ਕੇ ਸੀਨੀਅਰ ਸਾਰੇ ਇਨਵੋਲਡ ਹੋਣਗੇ ਹਰ ਮੈਗਨੀ ਦੇ ਮੰਨ ਲਓ ਜੇ ਮਰੀਜ਼ ਹੈ ਕਈ ਵਾਰ ਸ਼ੂਗਰ ਦਾ ਮਰੀਜ਼ ਪਹਿਲੋ ਫਿਜ਼ੀਸ਼ੀਅਨ ਕੋ ਜਾਂਦਾ ਹੈ ਉਹਦੇ ਉਹ ਵੀ ਹੋਣਗੇ ਤੇ ਸ਼ਰੀਕ ਉਹਨਾਂ ਨੂੰ ਪਤਾ ਹੈ ਵੀ ਕਿੱਥੇ ਮਰੀਜ਼ ਨੂੰ ਸਰਜਨ ਨੂੰ ਰੈਫਰ ਕਰਨਾ ਹੈ ਤਾਂ ਕਿ ਇਹ ਪੂਰੀ ਟੀਮ ਅਪਰੋਚ ਹੋਵੇ ਮਰੀਜ਼ ਕਿਤੇ ਵੀ ਨੈਗਲੈਕਟ ਨਾ ਹੋਵੇ ਮੇਨ ਮਕਸਦ ਜਿਵੇਂ ਮੈਂ ਅੱਗੇ ਵੀ ਦੱਸਿਆ ਸਾਡਾ ਇਹ ਆ ਵੀ ਕਿ ਸੇ ਦਾ ਪਰ ਖਰਾਬ ਹੋਵੇ ਨਾ ਜੋ ਹੋਵੇ ਤੇ ਉਹ ਘਟਨਾ ਨਾ ਪਵੇ ਉਹਨੂੰ ਰਾਜੀ ਕੀਤਾ ਜਾਵੇ ਦੂਸਰੇ ਦਿਨ ਤੋਂ ਜਿਹੜੀ ਕਾਨਫਰੰਸ ਆ ਉਹ ਰੈਡੀਸ਼ਨ ਬਲੂ ਚ ਹੋएगी ਜੀ ਪਹਿਲੇ ਦਿਨ ਸਾਡੇ ਨਾਲ ਜਿਹੜੇ ਬੋਡੀ ਆ ਰਹੀ ਹੈ ਉਹ ਡੀਫੁੱਟ ਇੰਟਰਨੈਸ਼ਨਲ ਆ ਉਹਨਾਂ ਦੇ ਡਾਕਟਰ ਤੇ ਸਾਡੇ ਜਿਹੜੇ ਸੀਨੀਅਰ ਡਾਕਟਰ ਉਹ ਉੱਥੇ ਲੈਕਚਰ ਦੇਣਗੇ ਬਰੀਫਿੰਗ ਕਰਨਗੇ ਲੋਕਾਂ ਨੂੰ ਤੇ ਡਿਸਕਸ਼ਨਸ ਹੋਣਗੇ ਇੱਕ ਹੋਰ ਮੇ ਚੀਜ਼ ਵਧੀਆ ਦੱਸਣਾ ਚਾਹੁੰਦਾ ਵੀ ਇਹ ਕਾਨਫਰੈਂਸ ਦਾ ਹੀ ਜਦੋਂ ਸ਼ਡਿਊਲ ਭੇਜਿਆ ਹੈ ਪੰਜਾਬ ਮੈਡੀਕਲ ਕਾਉਂਸਲ ਨੇ ਦੇ ਵਰ ਵੈਰੀ ਹੈਪੀ ਉਹਨਾਂ ਨੇ 16 ਘੰਟੇ ਇਸ ਕਾਨਫਰੈਂਸ ਨੂੰ ਦਿੱਤੇ ਆ ਨਾਰਮਲੀ ਕਿਸੇ ਵੀ ਕੈਂਡੀਡੇਟ ਕਾਨਫਰੈਂਸ ਨੂੰ 3 ਜਾਂ 4 ਘੰਟੇ ਹੀ ਦਿੰਦੇ ਆ ਸਾਨੂੰ 16 ਘੰਟੇ ਦਿੱਤੇ 4 ਦਿਨ ਦਾ ਪ੍ਰੋਗਰਾਮ ਆ ਇੱਕ ਇੱਕ ਪ੍ਰੋਗਰਾਮ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਹੈ ਵੀ ਜਿਹੜਾ ਬੰਦਾ ਆਵੇ ਉਹ ਸਿਰਫ ਲੈਕਚਰ ਨਾਲ ਸੁਣ ਕੇ ਜਾਵੇ ਇੰਟਰੈਕਟ ਕਰੇ ਜਿਵੇਂ ਤੁਸੀਂ ਹੁਣ ਸੈਂਕੜੇ ਸਵਾਲ ਪੁੱਛੋਗੇ ਜੀ ਜਵਾਬ ਦੇ ਲਾਗੇ ਇਹ ਵੀ ਉੱਥੇ ਹੋਏਗਾ ਜੇਦੀ ਕੋਈ ਵੀ ਡਾਊਟ ਹੈ ਉਹ ਡਾਕਟਰ ਸੀਨੀਅਰ ਡਾਕਟਰ ਕਲੀ ਕ ਤੁਸੀਂ 1:1 ਡਿਸਕਸ਼ਨ ਕਰ ਸਕਦੇ ਹੋ ਵੀ ਹੈਵ ਮੇਡ ਦਿਸ ਪ੍ਰੋਵੀਜ਼ਨ ਸਰ ਦਿਸ ਇਜ਼ ਡਾਕਟਰ ਸਾਹਿਬ ਇਨ ਦ ਸੇਕਿੰਡ ਇਟ ਵਾਸ ਬਰੀਂਗ ਇਨ ਟੂ ਅ ਅਗਰਾਈਂਡ ਦਿਸ ਟਾਈਪ ਆਫ ਕੰਫਰੈਂਸ ਸਬਨ ਇਹ ਕਿਨਿ ਵਾਸਤੇ ਕੀ ਅਫਰਸ ਸਰ ਸੈਸ਼ਨ ਕਰਦੇ ਗਏ ਜਿ ਕਰਕੇ ਕਿ ਹੈਵ ਟੂ ਕੰਨਸਟਰ ਸਰ ਇਸ ਕੰਫਰੈਂਸ ਨੂੰ ਲਾਸਟ ਟਾਈਮ ਮੈਂ ਬੰਬਈ ਹੋਈ ਸੀ ਜੀ ਉਦੋਂ ਸਾਡੇ ਨਾਲ ਕਈ ਹੋਰ ਮਤਲਬ ਜਗਾ ਤੋਂ ਬਿਡਿੰਗ ਆਈ ਸੀ ਸੋ ਵੀ ਹੈਵ ਟੂ ਸਾਨੂੰ ਸਾਰਾ ਕਰਨਾ ਪਿਆ ਮਤਲਬ ਸਰ ਦੀ ਕਿਉਂਕਿ ਸਰ ਇੱਕ ਇੰਟਰਨੈਸ਼ਨਲ अथॉरिटी ने सरदा रोल सर उ मैं नाल प्रजेंटेन दी फिर असी अमृतसर की कनैक्टिविटी बारे दसिया लोगों से भी जहाज़ इतने मतलब हर स्टेट आएगा वी टोल डैम इंटरनेशनल साढ़े कोनेकट्टिविटी हैगी है वी हैव गोल्डन टैंपल वी हैव बाघा मतलब कई असी पॉइंट्स हर लैवलते रखे भी कल्चरल भी, भी है तो वी हैव द बैसट ऑफ द फैकल्टी पी जी आई तो जेड सीनीयर मोस्ट डॉक्टर ने डॉक्टर आशु रस्तोगी तो डॉक्टर गाबा उन्होंने प्रोग्राम डिजाइन किया सैंटिफिक ताकि ਜਿਹੜਾ ਬੰਦਾ ਪੜਨ ਆਇਆ ਉਹਨੂੰ ਕੋਈ ਵੀ ਚੀਜ਼ ਡਾਇਬੀਟਿਕ ਫੂਡ ਦੇਣਾ ਜਾਂ ਡਾਇਬੀਟੀਸ ਨਾਲ ਰਿਲੇਟਡ ਇਹ ਨਾਲ ਵੇ ਲੋ ਕਦੇ ਵੀ ਆਰੇ ਟਾਪਿਕ ਨਹੀਂ ਕਵਰ ਹੋਇਆ ਠੀਕ ਹੈ ਬਾਕੀ ਜਿਹੜਾ ਕਲਚਰਲ ਇਵੈਂਟਸ ਹੈ ਉਹ ਉਹ ਵੀ ਬਹੁਤ ਵੱਡੀ ਅਟਰੈਕਸ਼ਨ ਹੈ ਉਹ ਗੋਲਡਨ ਟੈਂਪਲ ਆਪਨੇ ਉਹਦੇ ਕਰਕੇ ਹਰ ਬੰਦਾ ਚਾਹੁੰਦਾ ਹੈ ਭਾਵੇਂ ਇੰਡੀਆ ਨੇ ਭਾਵੇਂ ਬ੍ਰਾਡ ਆ ਵੀ ਮੈਂ ਇੱਕ ਵਾਰੀ ਹਰਮੰਦਰ ਸਾਹਿਬ ਦੇ ਦਰਸ਼ਨ ਜ਼ਰੂਰ ਕਰ ਸੋ ਵੀ ਵੀ ਦੈਟ ਵਾਸ ਅ ਵੈਰੀ 빅 ਥਿੰਗ ਜਿਹੜੇ ਕਰਕੇ ਸਾਨੂੰ ਵੀ ਕੰਫਰਟ ਪੇਸ਼ੈਂਟਸ ਇਨਸਟੌਪ ਜਿਹੜੇ ਜਿਸ ਤਰ੍ਹਾਂ ਮਤਲਬ ਬੋਉਂਦੇ ਨੇ ਕੋਈ ਸਪਰਟਡੇ ਵੱਡੇ ਵੱਡੇ ਆਦੇ ਉਹਨਾਂ ਦੇ ਸਾਹਮਣੇ ਪ੍ਰੈਜੈਂਟ ਜਾਂ ਉਹਨਾਂ ਨੇ ਕਨਸਲਟੇਸ਼ਨ ਦਿਵਾਈ ਹੈ ਤੇ ਨਾਲ ਵੀ ਉੱਦਾਂ ਦੇ ਅਸੀਂ ਰੱਖਿਆ ਹੋਇਆ ਪ੍ਰਵੀਜ਼ ਉਹਦੇ ਵਿੱਚ ਜਿਹੜੇ ਡਿਫਿਕਲਟ ਕੇਸਿਸ ਹੋਣਗੇ ਨਾ ਉਹ ਉੱਥੇ ਪ੍ਰੋਜੈਕਟ ਕੀਤੇ ਜਾਣਗੇ ਉਹਨਾਂ ਬਾਰੇ ਪੁੱਛਿਆ ਜਾਏਗਾ ਮਤਲਬ ਜਿਹੜੇ ਨਾ ਉਹਦੇ ਵਿੱਚ ਅਸੀਂ ਪੇਸ਼IENTS ਤਾਂ ਨਹੀਂ ਲੈ ਕੇ ਜਾ ਸਕਦੇ ਉੱਥੇ ਲੇਕਿਨ ਉਹ ਪੇਸ਼IENTS ਨੂੰ ਪ੍ਰੋਜੈਕਟ ਕਰਕੇ ਵੀ ਇਹ ਪ੍ਰੋਬਲਮ ਹੈ ਗੇਅਰ ਪੇਸ਼ੈਂਟ ਦੀ ਇਹਨੂੰ ਡਿਫਰੈਂਟ ਐਕਸਪਰਟਸ ਨੂੰ ਪੁੱਛਾਂਗੇ ਵੀ ਤੁਹਾਡਾ ਕੀ ਓਪੀਨੀਅਨ ਹੈ ਵੀ ਇਹਨੂੰ ਕਿੱਦਾਂ ਢੀਲ ਕਰਨਾ ਚਾਹੀਦਾ ਹੈ ਉਹਦੇ ਤੇ ਫਿਰ ਡਿਸਕਸ਼ਨ ਹੁੰਦੀ ਹੈ ਵੀ ਯੂ نو ਐਟਟੈਕਟਿਕ ਹੈ ਜਿਹੜੀ ਰੇਸ਼ਮਾ ਕਿੰਨੀ ਹੈ ਪੰਜਾਬ ਦੇ ਵਿੱਚ ਸਾ ਸਰ ਜੋ ਅੱਜ ਕੱਲ ਨਈ ਸਟੱਡੀਜ਼ ਹੈ ਨਾ ਉਹਦੇ ਤੁਸੀਂ ਇਹ ਕਹੋ ਵੀ ਹਰ ਚੌਥਾ ਪੰਜਾਬ ਬੰਦਾ ਡਾਇਬੀਟਿਸ ਨਾਲ ਮਰੀਜ਼ ਹੈ ਟਾਈਮ ਜੇ ਆਪਾਂ ਵੀ ਬੈਠੇ ਆ ਮੈਨੂੰ ਲੱਗਦਾ ਆਪਾਂ ਹਰ ਚੌਥਾ ਬੰਦਾ ਡਾਇਬੀਟਿਕ ਹੋਊਗਾ ਜਾਂ ਪ੍ਰੀ ਡਾਇਬੀਟਿਕ ਹੋਊਗਾ ਉਹਨੂੰ ਪਤਾ ਨਹੀਂ ਹੋਊਗਾ ਇੱਕ ਬੰਦਾ ਜੇ ਡਾਇਬੀਟਿਸ ਹੋ ਜਾਂਦੀ ਆ ਤੇ ਉਹਨੂੰ 15 ਤੋਂ 20% ਚਾਂਸ ਹੁੰਦੇ ਵੀ ਉਹਦੀ ਲਾਈਫ 'ਚ ਉਹਨੂੰ ਡਾਇਬੈਟਿਕ ਫੁੱਟ ਹੋ ਸਕਦਾ ਹੈ ਬੜੀਆ ਗੱਲ ਇਹ ਆ ਵੀ ਜੇ ਉਹਨੂੰ ਆਪਾਂ ਅਵੇਅਰ ਕਰ ਦਿੰਨੇ ਪੈਰਾਂ ਸੰਭਾਲ ਬਾਰੇ 80% ਇਹ ਆ ਵੀ ਉਹਨੂੰ ਜਾਂ ਤੇ ਜ਼ਖਮ ਹੋਊਗਾ ਹੀ ਨਹੀਂ ਜੇ ਹੋਊਗਾ ਵੀ ਤੇ अर्ਲੀ ਹੋਊਗਾ ਕੱਟਣ ਦੀ ਨੌਬਤ ਨਹੀਂ ਹੋਊਗੀ ਸੋ ਸਾਡਾ ਜਿਹੜਾ ਇੱਥੇ ਮੇਨ ਮਕਸਦ ਇਹ ਆ ਵੀ ਅਸੀਂ ਪ੍ਰੀਵੈਂਸ਼ਨ ਤੋਂ ਸ਼ੁਰੂ ਹੋਣਾ ਵੀ ਪੈਰਾਂ ਦੀ ਸੰਭਾਲ ਕਿਵੇਂ ਕਰਨੀ ਹੈ ਪੈਰਾਂ ਦੀ ਸੰਭਾਲ ਕਰਾਂਗੇ ਜ਼ਖਮ ਨਹੀਂ ਹੋਣਗੇ ਮੰਨ ਲਓ ਫਿਰ ਵੀ ਕੋਈ ਕਾਰਨ ਹੋ ਗਿਆ ਜ਼ਖਮ ਹੋ ਗਿਆ ਤੇ ਉਹਨੂੰ ਠੀਕ ਕਿਵੇਂ ਕਰੀਏ ਉਹ ਸਾਡਾ ਸੈਕੰਡ ਐਸਪੈਕਟ ਆ ਪ੍ਰੀਵੈਂਸ਼ਨ ਫਿਰ ਪ੍ਰੋਟੈਕਸ਼ਨ ਜੇ ਕੋਈ ਜ਼ਖਮ ਖਰਾਬ ਹੋ ਗਿਆ ਫਿਰ ਉਹਦੀ ਕੇਅਰ 하기 ਉਹਨੂੰ ਸ਼ੂਗਰ ਕਰਕੇ ਪੈਰ ਜਿਵੇਂ ਸਰ ਨੇ ਅੱਗੇ ਵੀ ਦੱਸਿਆ ਸੁੰਨ ਹੋ ਜਾਂਦੇ ਮਰੀਜ਼ ਨੂੰ ਦਰਦ ਨਹੀਂ ਹੁੰਦੀ ਉਹਨੂੰ ਪਤਾ ਨਹੀਂ ਲੱਗਦਾ ਕਈ ਵਾਰ ਵੀ ਮੇਰੇ ਪੈਰ ਤੇ ਜ਼ਖਮ ਹੋਏ ਕੋਈ ਇਗਨੋਰ ਕਰ ਦਿੰਦਾ ਵੀ ਥੋੜਾ ਉਹ ਉਦੋਂ ਹੀ ਆਉਂਦਾ ਜਦੋਂ ਪੈਰ ਚ ਬੁਲੀ ਰੈਲੀ ਆ ਜਾਂਦੀ ਪਸ ਆ ਜਾਂਦੀਆਂ ਕੋਈ ਰਿਸ਼ਤੇਦਾਰ ਕਹਿੰਦਾ ਵੀ ਤੇਰੇ ਪੈਰ ਚ ਬੋ ਆ ਰਹੀ ਹੈ ਠੀਕ ਹੈ ਨਾ ਦੈਟ ਇਜ਼ ਲੇਟ ਸਟੇਜ ਐਕਚੁਅਲੀ ਜਿਹੜੀ ਸਰ ਨਾਲ ਵੱਡੀ ਪ੍ਰੋਬਲਮ ਹੈ ਨਾ ਜੀ ਸ਼ੂਗਰ ਤੇ ਬਰੀਜ਼ਾਂ ਦੀ ਪੈਰਾਂ ਦੀ ਉਹ ਸਾਰੀ ਇਸੇ ਤੋਂ ਹੀ ਪੈਦਾ ਹੁੰਦੀ ਹੈ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸੈਂਸੇਸ਼ਨਸ ਹੈਗੀਆਂ ਨਾ ਪੈਰ ਦੀਆਂ ਉਹ ਖਤਮ ਹੋ ਜਾਂਦੀਆਂ ਜਿਹੜੀਆਂ ਨਰਵਸ ਐ ਉਹ ਡੈਮੇਜ ਹੋ ਜਾਂਦੀਆਂ 슈ਗਰ ਕਰਕੇ ਸੋ ਉਹਨਾਂ ਦੇ ਜ਼ਖਮ ਹੋ ਵੀ ਜਾਏ ਉਹਨਾਂ ਦੇ ਜੇ ਮੰਨ ਲਓ ਜੁੱਤੇ ਦੇ ਵਿੱਚ ਕੋਈ ਕਿੱਲ ਵੀ ਚੁਭ ਰਿਹਾ ਹੈ ਨਾ ਤੇ ਉਹਨੂੰ ਪਤਾ ਹੀ ਨਹੀਂ ਲੱਗਣਾ ਸੋ ਉਹਨੂੰ ਉਦੋਂ ਪਤਾ ਲੱਗਣਾ ਜਦੋਂ ਕੰਮ ਬਹੁਤ ਖਰਾਬ ਹੋ ਜਾਂਦਾ ਸੋ ਉਹਦਾ ਤਰੀਕਾ ਇਹ ਹੁੰਦਾ ਹੈ ਵੀ ਉਹਨਾਂ ਚ ਅਵੇਰਨੈਸ ਕ੍ਰੀਏਟ ਕਰੋ ਕਿ 슈ਗਰ ਦਾ ਜਿਹੜਾ ਵੀ ਫਰੀਜ਼ ਹੈ ਨਾ ਉਹ ਸਵੇਰੇ ਉੱਠ ਕੇ ਪਹਿਲੇ ਰੋਜ਼ ਦੇਖੇ ਆਪਣੇ ਪੈਰਾਂ ਨੂੰ ਕਿ ਮੇਰੇ ਪੈਰਾਂ ਤੇ ਵੀ ਜ਼ਖਮ ਤਾਂ ਨਹੀਂ ਹੈ ਆਪਣਾ ਜੁੱਤਾ ਵੀ ਪਾਉਣ ਤੋਂ ਪਹਿਲੇ ਉੱਥੇ ਅੰਦਰ ਅੱਤ ਪਾਗ ਦੇਖੇ ਵੀ ਕੁਝ ਉਹਦੇ ਚ ਉਹ ਪ੍ਰੋਬਲਮ ਤਾਂ ਨਹੀਂ ਹੈ ਸੋ ਇਹ ਚੀਜ਼ ਦੀ ਅਵੇਅਰਨੈਸ ਪਬਲਿਕ ਚ ਵੀ ਕ੍ਰੀਏਟ ਕਰਨੀ ਉਹ ਵੀ ਇੱਕ ਬੜਾ ਇੰਪੋਰਟੈਂਟ ਅਸਪੈਕਟ ਹੈ ਔਰ ਉਹ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਇੱਕ ਵਾਕਾਥਨ ਵੀ ਰੱਖੀ ਹੈ 31 ਤਰੀਕ ਨੂੰ ਫਰਡੇ ਨੂੰ ਮਾਰਨਿੰਗ ਦੇ ਵਿੱਚ ਰੋਜ਼ ਗਾਰਡਨ ਰੰਜੀਤਾ ਵਿਨਿ ਉੱਥੇ ਦੈਟ ਇਜ਼ ਬੇਸਿਕਲੀ ਮੈਡ ਟੂ ਕ੍ਰੀਏਟ ਪਬਲਿਕ ਅਵੇਅਰਨੈਸ ਸੋ ਵੀ ਆਰ ਗੋਇੰਗ ਟੂ ਹੈਵ ਦੈਟ ਐਟ 6:30 ਔਫ ਦੈਟ ਡੇ ਇਨ ਦ ਮਾਰਨਿੰਗ ਜਿੱਥੇ ਅਸੀਂ ਆਪਣਾ ਡਾਕਟਰ ਜੀ ਗੁਪਤਾ ਜਿਹੜੇ ਆਪਣੇ ਐਮ.ਐਲ.ਏ ਹਨ ਉਹਨਾਂ ਨੂੰ ਵੀ ਬੁਲਾਇਆ ਸੋ ਉੱਥੇ ਵੀ ਆਰ ਗੁਇੰਗ ਟੂ ਹੈਵ 댓 ਸੋ ਥੈਟ ਯੂ نو ਵੀ ਵਿਲ ਬੀ ਗਿਵਿੰਗ ਪੈਂਫਲੇਟਸ ਟੂ ਦੀ ਪੀਪਲ ਯੂ نو ਵੀ ਹਾਊ ਟੂ ਟੇਕ ਕੇਅਰ ਆਫ देयर ਫੀਟ ਪਾਰਟਿਕੁਲਰਲੀ ਦੋਸ ਹੂ ਆ ਡਾਇਬੀਟਿਕਸ ਸੋ ਪਬਲਿਕ ਅਵੇਅਰਨੈਸ ਇੱਕ ਜਦਾ ਬੜਾ ਇੰਪੋਰਟੈਂਟ ਅਸਪੈਕਟ ਹੈ ਤੇ ਦੂਸਰਾ ਆਫਕੋਰਸ ਜਿਸ ਤਰ੍ਹਾਂ ਜੀ ਡਾਕਟਰ ਸਾਹਿਬ ਨੇ ਦੱਸਿਆ ਉਹ ਅਕੈਡਮਿਕ ਅਸਪੈਕਟ ਹੈ ਉਹਦੇ ਚ ਵੀ ਦੇਖੋ ਜਿਹੜਾ ਅਸੀਂ ਐਕੈਡਮੀਕਲੀ ਜਿਹੜਾ ਪ੍ਰੋਗਰਾਮ ਡਿਜ਼ਾਈਨ ਕੀਤਾ ਹੈ ਉਦੇਚ ਵੀ ਅਸੀਂ ਸਾਰੇ ਐਕਸਪਰਟਸ ਇਨਵੋਲ ਕੀਤੇ ਆ ਅਸੀਂ ਪੀਜੀਆਈ ਦੇ ਜਿਹੜੇ ਐਂਡੋਕ੍ਰਾਈਨੋਲੋਜੀ ਦੇ ਹੈਡ ਐ ਡਾਕਟਰ ਆਸ਼ੂਰਜ ਤੋਗੀ ਆ ਉਹਨਾਂ ਨੂੰ ਇਨਵੋਲ ਕੀਤਾ ਹੈ ਪਲਾਸਟਿਕ ਸਰਜੀ ਦੇ ਪ੍ਰੋਫੈਸਰ ਸੁਨੀਲ ਗਾਪਾ ਹੈ ਉਹਨਾਂ ਨੂੰ ਇਨਵੋਲ ਕੀਤਾ ਹੈ ਦੈਨ ਵੀ ਹੈਵ ਇਨਵੋਲਡ ਪੀਪਲ ਫ্রম ਚੇਨਈ ਆਲਸੋ ਹੀ ਇਸ ਮਨੋਫਰ ਕੋ-ਚੇਅਰਮੈਨ ਆਫ ਦੀ ਸਾਇੰਟਿਫਿਕ ਕਮੇਟੀ ਸੋ ਵੀ ਹੈਵ ਮੇਡ ਦੀ ਬੈਸਟ ਆਫ ਦੀ ਪ੍ਰੋਗਰਾਮ ਐਕਚੁਅਲੀ ਉਹ ਪ੍ਰੋਗਰਾਮ ਜਿਹਨੂੰ ਅਸੀਂ ਫਾਈਨਲ ਕਰਕੇ ਸਾਰਿਆਂ ਨੂੰ ਭੇਜਿਆ ਹੈ so we are getting very good uh, response you know people are very happy that uh, uh, such a program is there and then uh, experts bari doctors and they jede manlo usa to uk to italy to europe to different jagah to jede bande esse field ch kam kar rahe hai and they have done lot of research also so dekho es tarah hunda hai jodi research kiti jandi hai na wo generally bahut katt institutions de vich kiti jandi hai lekin wo research de jede results hai ਉਹ ਆਮ ਡਾਕਟਰਸ ਤੱਕ ਪਹੁੰਚਾਣੀ ਤਾਂ ਕਿ ਉਹਨੂੰ ਉਹ ਇੰਪਲੀਮੈਂਟ ਕਰ ਸਕਣ ਤੇ ਉਹਦਾ ਫਾਇਦਾ ਉਠਾ ਸਕਣ ਉਹ ਦੈਟ ਇਜ਼ ਵਾਟ ਯੂ نو ਵੀ ਆਰ ਟ੍ਰਾਈਂਗ ਟੂ ਡੂ ਕਿ ਪਾਰਟਿਕੁਲਰਲੀ ਦੋ ਡਾਕਟਰਸ ਆਰ ਕਮਿੰਗ ਫਰਮ 올 ਓਵਰ ਦੀ ਕੰਟਰੀ ਪਰ ਸਾਡਾ ਸਟ੍ਰੈਸ ਇਸ ਇਹਗਾ ਕਿ ਸਾਡੇ ਰੀਜਨ ਦੇ ਡਾਕਟਰਸ ਜਿਹੜੇ ਹਨ ਉਹ ਮੈਕਸਿਮਮ ਪਾਰਟਿਸਿਪੇਟ ਕਰਨ ਕਿਉਂਕਿ ਸਾਡੀ ਫੀਲਿੰਗ ਇਹ ਹੈ ਕਿ ਐਸ ਕੰਪੇਅਰਡ ਟੂ ਦਾ ਸਾਊਥ ਐਂਡ ਬੈਸਟ ਦੀ ਸਾਡੇ ਜਿਹੜੇ ਡਾਕਟਰਸ ਹੈ ਉਨਾ ਚੇ ਜੇ ਥੋੜੀ ਜੀ ਅਵੇਅਰਨੈਸ ਘਟ ਹੈ ਸੋ ਵੀ ਵਾਂਟਡ ਟੂ ਇਨਕਰੀਸ ਥੈਟ ਸੋ ਪਾਰਟਿਸਪੇਸ਼ਨ ਇਜ਼ ਗੋਇੰਗ ਟੂ ਬੀ देयर ਫਰਮ 올ਓਵਰ ਦ ਕੰਟਰੀ ਇਨ ਐਡੀਸ਼ਨ ਟੂ ਦ ਇੰਟਰਨੈਸ਼ਨਲ ਬਟ ਦੈਨ आवर ਸਟ੍ਰੈਸ ਹਸ ਬੀ ਅਸੀਂ ਆਪਣੇ ਰੀਜਨ ਦੇ ਜਿਹੜੇ ਡਾਕਟਰਸ ਹੈ ਪਰਟੀਕੁਲਰਲੀ ਜਿਹੜੇ ਸਾਡੇ ਜੂਨੀਅਰ ਕਲੀਨਿਕਸ ਹੈ ਉਹਨਾਂ ਨੂੰ ਇਹਦੇ ਬਾਰੇ ਸੈਂਸਿਟਾਈਜ਼ ਕੀਤਾ ਜਾ ਸਕੇ ਤਾਂ ਕਿ ਉਹ ਇਸ ਬਿਮਾਰੀ ਨਾਲ ਲੜਨ ਵਾਸਤੇ ਯੂ نو ਦੇ ਆਰ ਬੈਟਰ ਪ੍ਰਿਪੇਅਰਡ ਇਨ ਨੇ ਡਾਕਟਰ ਟੋਟਲ ਹੈ ਪਾਰਟਿਸਿਪੇਟ ਅਰੇ ਨੀ ਤਾਸ ਪੋਲਰ ਰੈਡਸ ਟੋਟਲ ਨੰਬਰ ਰਜਿਸਟ੍ਰੇਸ਼ਨ ਹੈ 650 ਕ੍ਰਾਸ ਕਰ ਗਈ ਹੈ ਸਾਡੀ ਰਜਿਸਟ੍ਰੇਸ਼ਨ ਸੋ ਐਂਡ ਦੀ ਰੈਂਡਰ ਦਾ ਇਸ ਰੇ ਰੈਡੀਸਨ ਬਲੂ ਰਹਿ ਰਹੇ ਹੈ ਪਾਰਕ ਪਾਰਕ ਜਿਹੜਾ ਪਾਰਕਿੰਗ ਹੈ ਉੱਥੇ ਰਹਿ ਰਹੇ ਹੈ ਹਾਲ ਅਰੇਡੀ ਚ ਰਹਿ ਰਹੇ ਕਿਹੜਾ ਸਰ ਇਹ ਟੂਟਲ ਦੇ ਨਾਲ ਜਾਂ ਡਾਇਟਟੀ ਨਾਲ ਕੌਣ ਸਾਰੇ ਬੋਡੀ

ਪੈਰ ਬੇਕ ਵੀ మేਕ ਇਟ ਅ ਪੁਆਇੰਟ ਕਿ ਜਿਹਨੂੰ ਬੰਦੇ ਨੂੰ 15 10 ਤੋਂ 15 ਸਾਲ ਹੋ ਗਏ 슈ਗਰ ਨੂੰ ਉਹਨਾਂ ਦੀ ਵਾਈਫ ਨੂੰ ਜਾਂ ਹਸਬੈਂਡ ਨੂੰ ਐ ਸੈਂਸਿਟਾਈਜ਼ ਕਰਦੇ ਆ ਕਿ ਤੁਹਾਡਾ ਫਰਜ਼ ਆ ਵੀ ਆਪਣੇ ਪਾਰਟਨਰ ਦੇ ਪੈਰ ਜ਼ਰੂਰ ਚੈੱਕ ਕਰੋ ਠੀਕ ਹੈ ਕਿਉਂਕਿ ਪੇਨ ਨਹੀਂ ਹੋਈ ਪੇਨ ਇੱਕ ਕੈਮੇ ਦਾ ਅਪਰੇਬ ਨੇ ਸਿਸਟਮ ਬਣਾਇਆ ਜਦੋਂ ਪੇਨ ਹੁੰਦੀ ਆ ਆਪਾਂ ਆਲਮ ਹੈ ਜਦੋਂ ਪੇਨ ਨਹੀਂ ਹੋਗੀ ਨਾ ਇਗਨੋਰ ਹੋ ਜਾਣਾ ਐਂਡ ਅੱਜਕਲ ਲਾਈਫ ਸਟਾਈਲ ਏਵੇਂ ਦਾ ਲੋਕਾਂ ਦਾ ਹੋਇਆ ਥਾਨਪਾਨ ਖਰਾਬ ਆ ਠੀਕ ਹੈ ਸੋ ਥੀਜ਼ ਆਰ ਐਡੀਟ ਫੈਕਟਰਸ उतें असी न्यूट्रिशन तो लैके अवेयरनैस तो लैके प्रिवेंशन तो लैके इलाज तो लैके बाद मान लो कुछ अलसर ठीक भी हो गया तो दोबारा क्यों ना हो ना होते तो बारे भी सारी डिस्कशन ने मतलब एने स्टडी चल रही जिन्हें सर ने अगर दसिए उ पैनल बैठा होगा पैनल से हर ड महकमे का डाक्टर होएगा तीस कि सवाल पूछा मान लो एक मरीज तो पूछोगे वो अपना ओपीनीयन देन दूसरे अपना देजन अपना दे ओपीनियन देगा ताकि एक जो आया डॉक्टर उन्होंने ये पता लगे भी यार जो शुरू तो ਕਿਵੇਂ ਇਲਾਜ ਹੋਣਾ ਇਟ ਇਜ਼ ਅ ਮਲਟੀ ਡਿਸਿਪਲਿਨਰੀ ਉਹ ਕੋਈ ਮੈਂ ਇਕੱਲੇ ਨੇ ਇਲਾਜ ਨਹੀਂ ਕਰਨਾ ਸਾਰੇ ਰਲ ਕੇ ਇਲਾਜ ਕਰਾਂਗੇ ਅਸੀਂ ਤਾਂ ਇਹ ਸਮਝਦੇ ਹਾਂ ਨਾ ਜੀ ਇਕੱਲੀ ਪੈਰ ਦੀ ਪ੍ਰੋਬਲਮ ਹੈ ਪਰ ਉਹਦੇ ਚ ਦੇਖੋ ਸ਼ੂਗਰ ਕੰਟਰੋਲ ਬਹੁਤ ਜ਼ਰੂਰੀ ਹੈ ਸਭ ਤੋਂ ਪਹਿਲੇ ਤੇ ਉਹਦੇ ਚ ਮੈਡੀਸਨ ਦੇ ਡਾਕਟਰ ਜਿਹੜੇ ਐਮ ਡੀ ਮੈਡੀਸਨ ਜਾਂ ਐਂਡੋਕ੍ਰਾਈਨੋਲੋਜਿਸਟ ਹੈ ਉਹਨਾਂ ਦਾ ਬੜਾ ਇੰਪੋਰਟੈਂਟ ਰੋਲ ਹੈ ਫਿਰ ਜਦੋਂ ਜ਼ਖਮ ਬਣ ਗਿਆ ਉਹਨੂੰ ਹੀਲ ਕਰਨ ਚ ਸਰਜਨ ਦਾ ਬੜਾ ਰੋਲ ਹੈ ਫਿਰ ਕਈ ਕੇਸਿਸ ਚ ਹੱਡੀਆਂ ਇਨਵੋਲਵ ਹੋ ਜਾਂਦੀਆਂ ਸ਼ਾਰਕੋ ਫੁੱਟ ਅਸੀਂ ਕਹਿੰਦੇ ਹਾਂ ਉਹਦੇ ਚ ਹੱਡੀ ਵਾਲੇ ਡਾਕਟਰਸ ਦਾ ਜਿਹੜਾ ਬੜਾ ਇੰਪੋਰਟੈਂਟ ਰੋਲ ਹੈ ਅੱਛਾ ਫਿਰ ਜਦੋਂ ਤੁਸੀਂ ਚਖਮ ਮੰਨ ਲਓ ਠੀਕ ਕਰਤਾ ਤੇ ਉਹਦੇ ਚ ਡਰ ਇਹ ਹੁੰਦਾ ਹੈ ਵੀ ਇਹ ਜਦੋਂ ਇਹ ਚੱਲਣਾ ਸ਼ੁਰੂ ਕੀਤਾ ਤੇ ਉਹ ਫੇਰ ਮੰਨ ਜਾਣਾ ਉਹਦੇ ਚ ਫਿਰ देयर इज ਅ देयर आर ਅਦਰ ਸਪੈਸ਼ਲਿਸਟ ਜਿਹਨਾਂ ਨੂੰ ਅਸੀਂ ਪ੍ਰੋਥੈਟਿਸਟ ਕਹਿੰਦੇ ਆ ਉਹ ਉਹਨਾਂ ਨੂੰ ਸ਼ੂਜ਼ ਇਦਾਂ ਦੇ ਬਣਾ ਕੇ ਦਿੰਦੇ ਆ ਕਿ ਉਸ ਹਿੱਸੇ ਦੇ ਨਾ ਭਾਰ ਜਿਹੜਾ ਹੈ ਉਹ ਨਾ ਪਵੇ ਆਫ ਲੋਡਿੰਗ ਤੁਹਾਨੂੰ ਕਹਿੰਦੇ ਆ ਸੋ ਉਹਦਾ ਉਹਦੇ ਲਈ ਮਸ਼ੀਨਸ ਹੈਗੀਆਂ ਜਿਹਦੇ ਜੋ ਟੈਸਟ ਕਰਦੇ ਆ ਦੇਖਦੇ ਆ ਕਿ ਕਿਹੜੇ ਹਿੱਸੇ ਦੇ ਵਿੱਚ ਅਲਰੇਡੀ ਪ੍ਰੋਬਲਮ ਹੈ ਤੇ ਉਥੇ ਉਹਦਾ ਸ਼ੂ ਜਾਂ ਉਹਦਾ ਪਤਾਵਾ ਇਦਾਂ ਦਾ ਬਣਾਇਆ ਜਾਏ ਕਿ ਉਥੇ ਬਜਨ ਨਾ ਆਏ ਸੋ ਅਗਲੇ ਬੀਤੇ ਦੇਖੋ ਸਾਨੂੰ ਦੇਖਣ ਨੂੰ ਲੱਗਦਾ ਵੀ ਇੱਕ ਪੈਰ ਹੈ ਵੀ ਉਹਦੇ ਲਈ ਪਰ ਜਿਹੜੇ ਇਨਵੋਲਵ ਹੁੰਦੇ ਆ ਡਾਕਟਰਸ ਉਹ ਕਿੰਨੇ ਸਾਰੇ ਹੁੰਦੇ ਜੇ ਇਹੀ ਸਵਾਲ ਤੇ ਕਰੇ ਇਹੀ ਪਹਿਲਾ ਹੁੰਦਾ ਕਿ ਰਿਵਰਸ ਤੇ ਹੋਈ ਨਹੀਂ ਸ਼ੂਗਰ ਇੱਕ ਪੇਸ਼ੈਂਟ ਨੂੰ ਜਿਹੜੀ ਪਲਾਸਟਿਕ ਸਰਜਰੀ ਕਰਕੇ ਮਤਲਬ ਸਰਜਰੀਜ਼ ਕਰਕੇ ਸਾਰਾ ਕੁਝ ਕਰਕੇ ਉਹ ਕਰਦਾ ਠੀਕ ਕਰ ਦੋ ਹਾਂਜੀ ਬਟ ਸ਼ੂਗਰ ਇਸਕਿਉਂ ਲਿਆ ਫਿਰ ਉਹ ਦੁਬਾਰਾ ਹੋਣ ਦੇ ਚਾਂਸਸ ਵੀ ਹੋ ਸਕਦੇ ਨੇ ਫਿਰ ਉਹ ਵਸਤਵੀ ਹੋ ਸਕਦੀ ਤੇ ਮੇਰਾ ਕਹਿ ਤੇ ਉਹ ਫਿਰ 슈ਗਰ ਕੰਟਰੋਲ ਰੱਖਣੀ ਸਾਰਿਆਂ ਨੂੰ ਦੇਖੋ ਜਿਹੜੀ ਮੇਨ ਚੀਜ਼ ਹੈ ਨਾ ਉਹ 슈ਗਰ ਕੰਟਰੋਲ ਹੈ ਜੇ ਦੀ 슈ਗਰ ਕੰਟਰੋਲ ਨਹੀਂਦੀ ਹੈ ਉਹਦੇ ਚ ਕੰਪਲਿਕੀਸ਼ਨਸ ਹੋਣ ਦੇ ਚਾਂਸਸ ਚਾਹੇ ਉਹ ਪੈਰਾਂ ਦੀ ਹੋਵੇ ਚਾਹੇ ਅੱਖਾਂ ਦੀ ਹੋਵੇ ਚਾਹੇ ਹਾਰਟ ਦੀ ਹੋਵੇ ਯੂ نو ਐਸ ਆਈ ਸੈਡ ਕਿ ਮਲਟੀਪਲ ਸਿਸਟਮਸ ਆਰ ਇਨਵੋਲਡ ਸੋ ਉਹ ਸਾਰੇ ਸਿਸਟਮਸ ਜਿਹੜੇ ਹੈ ਉਹਨਾਂ ਦੀ ਮਲੂਮੈਂਟ ਦਾ ਚਾਂਸਸ ਅਸੀਂ ਰਿਡਿਊਸ ਕਰ ਸਕਦੇ ਆ ਮੇਜਰ ਰਹੀ ਹੈ ਕਿ ਐਮਪੀ ਨੂੰ ਪਚਾਣਾ ਮੇਨ ਮੇਨ ਮਕਸਦ ਇਹ ਆ ਕਿ ਕਿਸੇ ਦਾ ਕੇਪਰ 슈ਗਰ ਨਾਲ ਘਟਣਾ ਨਾ। ਜਿੰਨੇ ਵੀ ਜਿਹੜੇ ਫਿਜ਼ੀਸ਼ੀਅਨਸ ਆ ਵਰਦਨ ਸੀ ਕੋਲਾ ਸਾਰੇ ਅਵੇਲੇਬਲ ਹੋਣ। ਪਰ ਫਿਜ਼ੀਸ਼ੀਅਨ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਉਹ ਕਦੋਂ ਕੀ ਉਹਨੇ ਸਰਜਨ ਕੋਲ ਭੇਜਣਾ ਹੈ। ਅਗਰ ਇਹ ਵੀ ਅਸੀਂ ਚਾਹੁੰਦੇ ਕੀ ਵੀ ਉਹ ਬ੍ਰੀਜ ਉੱਥੇ ਹੀ ਪੱਟੀਆਂ ਕਰਾਈ ਜਾਵੇ ਤੇ ਮੁੜ ਕੇ ਜਦੋਂ ਬਿਲਕੁਲ ਇੰਨਾ ਖਰਾਬ ਹੋ ਜਾਵੇ ਕਿ ਸਾਡੇ ਵਾਸਤੇ ਉਹਨੂੰ ਮਤਲਬ ਕੱਟਣਾ ਹੀ ਪਵੇ ਹੋਰ ਕੋਈ ਚਾਰਾ ਹੀ ਨਾ ਰਵੇ। ਸੋ ਉਹ ਟਾਈਮਲੀ ਆਏਗਾ ਤੇ ਤਾਂ ਹੀ ਅਸੀਂ ਬਚਾ ਪਾਵਾਂਗੇ। ਸੋ ਉਹ ਟਾਈਮਲੀ ਆਏ ਉਦੇ ਵਾਸਤੇ ਜਿਹੜੇ ਜਨਰਲ ਫਿਜ਼ੀਸ਼ੀਅਨਸ ਐ ਜਨਰਲ ਪੈਕਟਿਸ਼ਨਰਸ ਐ ਉਹਨਾਂ ਤੱਕ ਇਹ ਨੋਲੇਜ ਪਹੁੰਚਾਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ ਠੀਕ ਠੀਕ ਹੈ ਠੀਕ ਹੈ ਕੋਈ ਨਜ਼ਰ ਨਹੀਂ